ਇਹਦੇ ਇਹਦੇ ਹਾਲਾਤ ਬਹੁਤ ਮਾੜੇ ਨੇ।
ਸਾਡੇ ਨੇ। ਹੂੰ।
ਮੌਕੇ ਤੇ ਕੋਈ ਰੇਲਿੰਗ ਨਹੀਂ ਹੈ, ਇੱਕ ਬਹੁਤ ਪੁਰਾਣਾ ਬਣਿਆ ਹੋਇਆ ਹੈ। ਕਿਸੇ ਵੇਲੇ ਵੀ ਹਾਦਸਾ ਇੱਥੇ ਹੋ ਸਕਦਾ ਹੈ।
ਜੀ, ਕਿਹੜੀ ਰੋਡ ਹੈ?
ਚਨਾਗਰਾ ਰੋਡ।
ਕਿੱਥੋਂ?
ਪੰਜ ਸੱਤ ਪਿੰਡਾਂ ਦੀ ਇੱਥੋਂ ਦੀ ਆਵਾਜਾਈ ਹੈ।
ਹੂੰ।
ਚਨਾਗਰਾ, ਦੋਨੇ ਹਰਾਊਆਂ, ਰਾਜਤਰਾਣਾ, ਸ਼ਾਦੀ ਦੇ ਲੋਕ ਵੀ ਇੱਥੋਂ ਦੀ ਲੰਘਦੇ ਨੇ।
ਪਾਤੜਾਂ ਤੋਂ?
ਨੇੜੇ ਪੈਣ ਹੋਣ ਕਾਰਨ ਪਾਤੜਾਂ ਤੋਂ।
ਹੂੰ।
ਇੱਧਰ ਧਿਆਨ ਦੇਣਾ ਚਾਹੀਦਾ ਗਵਰਨਮੈਂਟ ਨੂੰ।
ਕੀ ਹਾਲਾਤ ਪੁਲ ਦੇ ਇਸ ਤਰ੍ਹਾਂ ਦੇਖਣ ਨੂੰ ਮਿਲ ਰਹੇ?
ਬਹੁਤ ਮਾੜਾ ਨੇ, ਤੁਹਾਨੂੰ ਦੇਖ ਹੀ ਲਿਆ, ਤੁਹਾਨੂੰ ਦਿਖ ਹੀ ਰਹੇ ਨੇ।
ਰੇਲਿੰਗ ਵਗੈਰਾ ਹੈ ਨਹੀਂ ਕੋਈ?
ਨਾ, ਕੋਈ ਰੇਲਿੰਗ ਨਹੀਂ ਹੈਗੀ।
ਚੌੜ ਚੌੜਾਈ ਵੀ ਘੱਟ ਲੱਗਦੀ ਹੈ ਇਹਦੇ ਨਾਲ।
ਚੜਾਈ ਵੀ ਘੱਟ ਹੈ, ਐਕਸੀਡੈਂਟ ਵੀ ਅਕਸਰ ਇੱਥੇ ਹੁੰਦੇ ਹੀ ਰਹਿੰਦੇ ਨੇ।
ਹਾਂ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਹਾਂਜੀ। ਸਰਕਾਰ ਤੋਂ ਤਾਂ ਮੰਗ ਕਰਦੇ ਆ ਵੀ ਇਸ ਨੂੰ ਐਨ ਵਧੀਆ ਮੁਕੰਮਲ ਕੀਤੀ ਜਾਵੇ ਜੀ।
ਪੁਲ ਦੇ ਵੀ ਹਾਲਾਤ ਲੱਗਦਾ ਮਾੜੇ ਨੇ।
ਪੁਲ ਦੇ ਹਾਲਾਤ ਤੇ ਬ- ਬਿਲਕੁਲ ਹੀ ਮਾੜੇ ਨੇ। ਪੁਲ ਵੀ ਬਣਨਾ ਚਾਹੀਦਾ, ਕਿਉਂਕਿ ਇੱਥੇ ਇੰਨੀ ਆਵਾਜਾਈ ਹੈ, ਇੰਨੇ ਪਿੰਡਾਂ ਨੂੰ ਹੀ ਸੜਕ ਲੱਗਦੀ ਹੈ। ਹਰ ਰੋਜ਼ ਵੈਨਾਂ ਵੀ ਇਸ ਰੋਡ ਦੇ ਉੱਤੋਂ ਪਾਸ ਹੋ ਕੇ ਜਾਂਦੀਆਂ ਨੇ। ਬਹੁਤ ਮੁਸ਼ਕਲ ਦਾ ਹੀ ਸਾਹਮਣਾ ਕਰਦੇ ਨੇ ਸਾਰੇ।
ਕੀ ਮੰਗ ਹੈਗੀ ਹੈ?
ਸਾਡੀ ਇਹੀ ਮੰਗ ਹੈ ਵੀ ਸਾਡਾ ਰੋਡ ਵਧੀਆ ਬਣਾਇਆ ਜਾਵੇ ਤੇ ਸਾਡਾ ਪੁਲ ਤਿਆਰ ਕੀਤਾ ਜਾਵੇ।
ਉਹ ਰਿਪੋਰਟ ਦੇ ਸੰਬੰਧ ਦੇ ਵਿੱਚ ਐਸਡੀਓ ਕੰਸਰਨ ਬੀਐਨਆਰ ਨੂੰ ਪੁੱਛਿਆ ਗਿਆ ਸੀਗਾ ਤੇ ਉਹਦੇ ਵੱਲੋਂ ਦੱਸਿਆ ਗਿਆ ਕਿ ਐਸਟੀਮੇਟ ਜਿਹੜਾ ਬਣਾ ਕੇ ਭੇਜਿਆ ਗਿਆ ਹੈਗਾ ਤੇ ਫੰਡ ਪ੍ਰਾਪਤ ਹੋਣ ਤੇ ਜਲਦੀ ਜਿਹੜੀ ਹੈਗੀ ਹੈ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ।
ਜੀ। ਜੀ। ਕਾਹਦੀ ਮੁਰੰਮਤ ਹੋਣੀ ਸਾਰੀ ਇਹ?
ਇਹ ਪੁਲ ਦੀ ਜਿਹੜੀ ਰਿਪੇਅਰ ਦੀ ਗੱਲ ਕਰਦੇ ਨੇ ਜੀ।
ਜਿਹੜੇ ਮ, ਖਸਤਾ ਹਾਲਤ ਨੇ ਜੀ।
ਹਾਂਜੀ ਹਾਂਜੀ।